ਇਹ ਰਹਿੰਦਾ ਜਰਮਨੀ ਦਾ, ਪਰ ਹੈਗਾ ਹਰਿਆਣੇ 'ਚ ਇਹਦਾ ਪਿੰਡ।
ਹਾਂਜੀ।
ਤਾਂ ਇਹਨੇ ਜਰਮਨੀ ਤੋਂ ਵੀਡੀਓ ਪਾਈ ਸੀ, ਤਾਂ ਜਦੋਂ ਐਸਜੀਪੀਸੀ ਨੂੰ ਪਤਾ ਲੱਗਿਆ ਤਾਂ ਕਾਫੀ ਤਕਰਾਰਬਾਜ਼ੀ ਹੋਈਆਂ, ਕਾਫੀ ਬਿਆਨ ਸਾਹਮਣੇ ਆਏ, ਸਾਰੇ ਮੈਂ ਤੁਹਾਨੂੰ ਦੱਸਾਂਗਾ। ਜਿਸ ਤੋਂ ਬਾਅਦ ਇਹਨੇ ਹੁਣ ਵੀਡੀਓ ਡਿਲੀਟ ਕਰ ਦਿੱਤੀ ਹੈ, ਪਰ ਕੁਝ ਐਸਜੀਪੀਸੀ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਇਸਨੇ ਸਾਜ਼ਿਸ਼ ਦੇ ਤਹਿਤ ਵੀਡੀਓ ਡਿਲੀਟ ਕੀਤੀ ਹੈ, ਇਹ ਦੁਬਾਰਾ ਵੀਡੀਓ ਵਿੱਚ ਛੇੜਖਾਨੀ ਕਰਕੇ ਵੀਡੀਓ ਪਾਏਗਾ।
ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ A one ਉਹ ਹੈ ਨਾ, A one system ਹੈ, ਉਹਦਾ ਇਸਤੇਮਾਲ ਕਰਕੇ ਉਹਨੇ ਕੋਈ ਮਤਲਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਇਹਨਾਂ ਦੀ ਕੋਈ ਵੀਡੀਓ ਬਣਾਈ ਹੈ, ਜਿਹਦੇ ਵਿੱਚ ਮਤਲਬ ਗੁਰੂ ਸਾਹਿਬ ਨੂੰ ਕੋਈ ਉਹਨਾਂ ਦੇ ਵਿੱਚ ਐਕਟਿੰਗ ਕਰਦੇ ਵੀ ਦਿਖਾਇਆ, ਕੋਈ ਮਤਲਬ ਕੋਈ ਕੋਈ ਹੱਥ ਲਿਆਉਂਦੇ ਜਾਂ ਮਤਲਬ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਹੈ ਵੀ ਮੂਵਮੈਂਟ ਦਿਖਾਈ ਹੈ, ਜਿਹੜਾ ਮਤਲਬ ਦਿਖਾਉਣ ਦਾ ਬਣਦਾ, ਕਿਉਂਕਿ ਸਿੱਖ ਜਗਤ ਹੈ ਜਿਹੜਾ ਉਹ ਇਸ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦਾ।
ਹਾਂਜੀ
ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਬੜੀਆਂ ਜਲਦੀ ਆਹਤ ਹੋ ਜਾਂਦੀਆਂ ਨੇ ਤੇ ਸਿੱਖ ਲੈ ਰਹੀ ਹੈ।
ਜੀ ਜੀ ਇਹੀ ਤੁਹਾਡੇ ਲਈ ਗੱਲ ਜਥੇਦਾਰ ਗੜਗੱਜ ਸਾਹਿਬ ਨੇ ਵੀ ਕਹੀ ਸੀ ਕਿ ਵੀ ਜਿਹੜਾ ਸਾਡਾ ਸਿੱਖ ਇਤਿਹਾਸ ਹੈ, ਅਸੀਂ ਕਿਸੇ ਗੁਰੂ ਨੂੰ ਯਾਨੀ ਕਿ ਫਿਲਮ ਦੇ ਵਿੱਚ ਦਿਖਾ ਨਹੀਂ ਸਕਦੇ, ਉਹਨਾਂ ਦਾ ਕੋਈ ਰੋਲ ਨਹੀਂ ਕਰ ਸਕਦਾ, ਤੇ ਇਸ ਲਈ ਉਹ ਗਰਮ ਹੋਏ ਸੀ, ਪੂਰੇ ਤੱਤੇ ਹੋ ਗਏ ਸੀ। ਤੇ ਪਰ ਰਜਿੰਦਰ ਜੀ, ਗੱਲ ਇਹ ਵੀ ਉੱਠਦੀ ਹੈ ਕਿ ਕੁਝ ਬੁੱਧੀਜੀਵ ਨੇ, ਸਿਆਣੇ ਜੀ, ਮੈਂ ਉਹਨਾਂ ਦਾ ਨਾਮ ਨਹੀਂ ਜਾਣਦਾ, ਮੈਂ ਸਵੇਰੇ ਟੀਵੀ ਦੇਖ ਰਿਹਾ ਸੀ, ਉਹਨਾਂ ਨੇ ਕਿਹਾ ਕਿ ਐਸਜੀਪੀਸੀ ਨੂੰ ਇਹ ਮੁੱਦਾ ਨਹੀਂ ਉਠਾਉਣਾ ਚਾਹੀਦਾ ਸੀ ਵੀ ਸਿੱਖਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ, ਤੁਸੀਂ ਉਹਨੂੰ ਬਹਿ ਕੇ ਬੁਲਾ ਕੇ ਗੱਲਬਾਤ ਕਰਦੇ, ਉਹ ਵੀਡੀਓ ਡਿਲੀਟ ਕਰਵਾ ਲੈਂਦੇ।
ਹਾਂਜੀ, ਦੇਖੋ ਮਸਲਾ ਤਾਂ ਬੈਠ ਕੇ ਕੋਈ ਵੀ ਮਸਲਾ ਹੁੰਦਾ ਤਾਂ ਟੇਬਲ ਦੀ ਗੱਲ ਹੈ।
ਜੀ।
ਇਹ ਗੱਲ ਕਰ ਇਕੱਲੀ ਇਹ YouTube ਵਾਲਾ ਮਸਲਾ ਨਹੀਂ, ਕਾਫੀ ਮਸਲੇ ਨੇ ਜਿਹੜੇ ਸਿੱਖ ਧਰਮ ਦੇ ਵਿੱਚ ਆ ਪਿਛਲੇ ਵੀਹ ਤੀਹ ਸਾਲਾਂ ਦੇ ਵਿੱਚ ਕਈ ਘਟਨਾਵਾਂ ਆਈਆਂ ਆਈਆਂ ਵਾਪਰੀਆਂ ਨੇ, ਜਿਹੜੀਆਂ ਮਤਲਬ ਸਿੱਖਾਂ ਦੇ ਹਿਰਦੇ ਨੇ ਬਲੂੰਦਰੇ ਜਾਂਦੇ ਨੇ ਤੇ ਕੁਛ ਚਿਰ ਬਾਅਦ ਫੇਰ ਮੱਲਮ ਜੀ ਲੱਗ ਜਾਂਦੀ ਹੈ ਜਾਂ ਬਲੂੰਦਰੇ ਰਹਿ ਜਾਂਦੇ ਨੇ, ਇੰਨੇ ਕੋਈ ਨਾ ਕੋਈ ਹੋਰ ਘਟਨਾ ਹੋ ਜਾਂਦੀ ਹੈ, ਸਿੱਖਾਂ ਦੇ ਹਿਰਦੇ ਫੇਰ ਬਲੂੰਦਰੇ ਜਾਂਦੇ ਨੇ। ਮਤਲਬ ਕਹਿਣ ਦਾ ਭਾਵ ਹੈ ਇਹਨਾਂ ਨੂੰ ਬੈਠ ਕੇ ਇੱਕ ਮਤਲਬ ਸਰਬ ਪ੍ਰਮਾਣਿਤ ਸੰਸਥਾ ਬਣਾ ਕੇ ਉਸ ਤੋਂ ਮਤਲਬ ਇਹ ਫੈਸਲੇ ਕਰਵਾਉਣੇ ਚਾਹੀਦੇ ਨੇ ਤਾਂ ਕਿ ਜਿਹੜੀ ਸਿੱਖ ਜਗਤ ਦੇ ਵਿੱਚ ਦੁਵਿਧਾਜਨਕ ਸਥਿਤੀ ਹੈ ਇਹ ਇਹ ਵਾਰ-ਵਾਰ ਪੈਦਾ ਨਾ ਹੋਵੇ।
ਮੈਂ ਮੈਂ ਤੁਹਾਡੀ ਗੱਲ ਫੜ ਲਈ ਹੈ, ਮੈਂ ਤੁਹਾਨੂੰ ਦੱਸ ਦੇਣਾ, ਇਹਦੀ ਇੱਕ ਉਦਾਹਰਣ ਮੇਰੇ ਕੋਲ ਹੈ ਕਿ ਐਸਜੀਪੀਸੀ ਹੁਣ ਤਾਂ ਗੱਲ ਕਰ ਰਹੀ ਹੈ ਪੀਐਮ ਮੋਦੀ ਨਾਲ ਕਿ ਅਸੀਂ ਜਰਮਨੀ ਤੋਂ ਬੰਦੇ ਨੂੰ ਬੁਲਾਉਣਾ ਹੈ, ਜਿਹੜਾ ਯੂਟਿਊਬਰ ਹੈ, ਤੁਸੀਂ ਉੱਥੇ ਜਰਮਨੀ ਤੋਂ ਬੰਦੇ ਨੂੰ ਬੁਲਾ ਰਹੇ ਹੋ, ਪਰ ਜਿਹੜਾ ਇੱਥੇ ਬਹਿਬਲ ਕਲਾਂ ਕੁਝ ਇੰਨਾ ਕੁਝ ਹੋਈਆਂ, ਬੇਅਦਬੀਆਂ ਹੋਈਆਂ, ਉਦੋਂ ਸੁਖਬੀਰ ਬਾਦਲ ਜਿਹੜੇ ਕਿ ਸਾਡੇ ਉਪ ਮੁੱਖ ਮੰਤਰੀ ਸੀ, ਜਿਨ੍ਹਾਂ ਦਾ ਸ਼ਰੇਆਮ ਨਾਮ ਆਇਆ, ਅੱਜ ਵੀ ਕੇਸ ਚੱਲ ਰਿਹਾ, ਇਹਨਾਂ ਦੇ ਉੱਪਰ ਤਾਂ ਐਸਜੀਪੀਸੀ ਇੱਕ ਵਾਰ ਨਹੀਂ ਬੋਲੀ।
ਦੇਖੋ ਜੀ, ਜਦੋਂ ਤਾਂ ਕੋਈ ਨਰਮ ਬੰਦੇ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਹੁੰਦਾ, ਉਹ ਤੇ ਅਸਲ ਤਾਂ ਹਿਰਦੇ ਉਦੋਂ ਹੀ ਬਲੂੰਤਰੇ ਜਾਣੇ ਚਾਹੀਦੇ ਨੇ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੂੰ ਪੰਜ ਸਾਲ ਪੂਰੇ ਹੋ ਗਏ ਸੀਗੇ, ਪੰਜ ਸਾਲ ਤੋਂ ਇੱਕ ਦਿਨ ਵੀ ਉੱਤੋਂ ਦੀ ਲੰਘ ਗਿਆ ਸੀ, ਉਦੋਂ ਇਹਨਾਂ ਦੇ ਹਿਰਦੇ ਬਲੂੰਤਰੇ ਜਾਂਦੇ ਤਾਂ ਕਿ ਵੀ ਮਤਲਬ ਜਿਹੜਾ ਸਿੱਖਾਂ ਦਾ ਇਹ ਸਭ ਸਿਰਮੌਰ ਸੰਸਥਾ ਹੈ, ਇਹਦੀ ਚੋਣ ਸਹੀ ਟਾਈਮ ਤੇ ਹੋਵੇ ਔਰ ਇੱਕੋ ਰੇਟ ਟਾਈਮ ਤੇ ਹੋਵੇ, ਇੱਕੋ ਰੇਟ ਤਰੀਕੇ ਨਾਲ ਹੋਵੇ। ਇਹ ਗੱਲ ਕਰ ਮਤਲਬ ਉਦੋਂ ਇਹ ਲੋਕ ਥੋੜਾ ਜਿਹਾ ਪਿੱਛੇ ਹਟ ਕੇ ਜਦੋਂ ਕਿਤੇ ਲੋੜ ਪੈਂਦੀ ਹੈ ਜਾਂ ਸਿੱਖ ਜਗਤ ਜਾਂ ਕੋਈ ਮਨੁੱਖਤਾ ਕਿਸੇ ਸੰਕਟ ਦੇ ਵਿੱਚ ਹੁੰਦੀ ਹੈ, ਉਦੋਂ ਇਹ ਮਤਲਬ ਇਹਨਾਂ ਦੇ ਹਿਰਦੇ ਉਦੋਂ ਵੀ ਘੱਟ ਵਲੂੰਧਰੇ ਜਾਂਦੇ ਆ। ਜਦੋਂ ਕਿਸੇ ਦੀ ਕੋਈ ਮਾਲੀ ਮਦਦ ਕਰਨੀ ਹੁੰਦੀ ਹੈ ਜਾਂ ਆਉਣ ਵਾਲੀ ਪੀੜ੍ਹੀ ਵਾਸਤੇ ਕੋਈ ਸਿੱਖਿਆ ਸੰਸਥਾ ਕਰਨੀ ਹੁੰਦੀ ਹੈ, ਉਦੋਂ ਨਹੀਂ ਇਹ ਕਰਦੇ ਹਨ। ਬਸ ਇਹ ਤਾਂ ਕੱਲੀਆਂ ਮਤਲਬ ਆਪਦੀਆਂ ਤਨਖਾਹਾਂ ਲੈਣ ਵੇਲੇ ਜਾਂ ਤਨਖਾਹਾਂ ਵਧਾਉਣ ਵੇਲੇ ਜਦੋਂ ਮਤੇ ਪਾਸ ਕਰਦੇ ਨੇ, ਉਦੋਂ ਇਹਨਾਂ ਦੇ ਹਿਰਦੇ ਬਿਲਕੁਲ ਨਹੀਂ ਵਲੂੰਧਰੇ ਜਾਂਦੇ। ਇਸ ਕਰਕੇ ਇਹਨਾਂ ਨੂੰ ਜਥੇਦਾਰ ਸਾਹਿਬ ਨੂੰ ਵੀ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ ਜਿਹਦੇ ਨਾਲ ਸਿੱਖ ਸਮਾਜ ਦੇ ਵਿੱਚ ਦੁਵਿਧਾ ਖੜੀ ਨਾ ਹੋਵੇ। ਬੜੀ ਇਹ ਸਿਆਣੀ ਤੇ ਸੁਚੱਜੀ ਕੌਮ ਹੈ, ਗੁਰੂ ਸਾਹਿਬ ਵੱਲੋਂ ਤਿਆਰ ਕੀਤੀ ਗਈ ਫੌਜ ਹੈ ਇੱਕ। ਇਸ ਕਰਕੇ ਮਤਲਬ ਇਹਨਾਂ ਨੂੰ ਥੋੜੇ ਜਿਹੇ ਮਿਲ ਬੈਠ ਕੇ ਨਾ ਜਲਦੀ ਮੀਟਿੰਗਾਂ ਕਰਕੇ ਇਹ ਜਿਹੜੇ ਇਸ ਤਰ੍ਹਾਂ ਦੀਆਂ ਕੁਝ ਵਿਰੋਧੀ ਪਾਰਟੀਆਂ ਹੁੰਦੀਆਂ ਨੇ, ਮਤਲਬ ਉਹ ਕਾਟੋ ਕਲੇਸ਼ ਖੜਾ ਕਰਨ ਦੀਆਂ ਮਾਰੀਆਂ ਇਸ ਤਰ੍ਹਾਂ ਦੇ ਕੋਈ ਨਾ ਕੋਈ ਮੁੱਦੇ ਖੜੇ ਕਰ ਦਿੰਦੀਆਂ ਨੇ, ਕਿਉਂਕਿ ਆਕਾ ਲੋਕ ਹੋਰ ਕਾਰਵਾਈਆਂ ਕਰਦੇ ਨੇ, ਪਬਲਿਕ ਉਹਨਾਂ ਨੂੰ ਦੇਖ ਕੇ ਫਿਰ ਜਦੋਂ ਉਹ ਕਰਦੀ ਹੈ ਫਿਰ ਮਤਲਬ ਜਿਹੜਾ ਕਲੇਸ਼ ਨੂੰ ਥਾਂ ਹੁੰਦਾ ਜਿਹੜਾ ਮਨੁੱਖਤਾ ਦੇ ਘਾਟੇ ਵਾਸਤੇ ਹੁੰਦਾ।
ਮੈਂ ਮੈਂ ਤੁਹਾਨੂੰ ਦੱਸ ਦੇਣਾ ਕਿ ਉਹ ਯੂਟਿਊਬਰ ਰਾਠੀ ਨੇ ਇੱਕ ਵਾਰ ਆਪਣਾ ਵੀਡੀਓ ਦੁਬਾਰਾ ਪਾ ਕੇ ਮਾਫੀ ਮੰਗ ਲਈ ਸੀ, ਤੇ ਪਰ ਹੁਣ ਐਸਜੀਪੀਸੀ ਦੀ ਮੰਗ ਹੈ ਕਿ ਉਹ ਇੱਥੇ ਆ ਕੇ ਸਾਡੇ ਕੋਲ ਮਾਫੀ ਮੰਗੇ, ਜਦ ਕਿ ਉਹ ਜਰਮਨੀ ਰਹਿੰਦਾ, ਉਹਦਾ ਵੀਜ਼ਾ ਨਹੀਂ ਹੈਗਾ ਆਉਣ ਦਾ। ਉਹ ਹੁਣ ਉਹਦੇ ਘਰ ਘਰ ਵਾਲਿਆਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹਰਿਆਣੇ ਵਿੱਚ ਜਾ ਕੇ।
ਦੇਖੋ ਜੀ, ਸ਼੍ਰੋਮਣੀ ਕਮੇਟੀ ਮਾਨਯੋਗ ਹੈ, ਜਿਹੜੇ ਸਾਰੇ ਬੁਲਾਰੇ ਨੇ ਉਹ ਵੀ ਮਾਨਯੋਗ ਨੇ।
ਜੀ
ਗੱਲ ਕਰ ਉਹਨਾਂ ਦੀ ਡੇਟ ਹੈ ਜਿਹੜੀ ਉਹ ਐਕਸਪਾਇਰ ਹੋਈ ਹੋਈ ਹੈ, ਮਤਲਬ ਜਿਹੜੀ ਨਵੀਂ ਸ਼੍ਰੋਮਣੀ ਕਮੇਟੀ ਆ ਉਹ ਹੱਕ ਬਣਦਾ ਉਹਨੂੰ ਬੈਠ ਕੇ ਟੇਬਲ ਤੇ ਬਹਾ ਕੇ ਉਹਨੂੰ ਜੋ ਗਲਤ ਹੈ ਉਹਨੂੰ ਗਲਤ ਕਹੇ, ਜੋ ਸਹੀ ਹੈ ਉਹਨੂੰ ਸਹੀ ਕਹੇ, ਮਤਲਬ ਇਹ ਹੱਕ ਬਣਦਾ। ਗੱਲ ਕਰ ਵੀ ਜਿਹੜੇ ਬੰਦਿਆਂ ਦੇ ਪੰਜ ਸਾਲ ਦੀ ਮਿਆਦ ਸੀ ਉਹਨਾਂ ਨੂੰ ਪੰਦਰਾਂ ਸਾਲ ਹੋ ਗਏ, ਫਿਰ ਉਹਨਾਂ ਦਾ ਤਾਂ ਉਹ ਹੱਕ ਵਾਲੀ ਬਹੁਤੀ ਵੱਡੀ ਗੱਲ ਲੱਗਦੀ ਨਹੀਂ ਹੈ।
ਜੀ
ਇਸ ਕਰਕੇ ਇਹ ਮਤਲਬ ਜਿਹੜਾ ਇਹ ਮਿਲ ਬੈਠ ਕੇ ਬੁੱਧੀਜੀਵੀ ਲੋਕ ਨੇ ਜਿਹੜੇ ਰਿਟਾਇਰ ਜੱਜ ਨੇ, ਰਿਟਾਇਰ ਅਫਸਰ ਨੇ, ਰਿਟਾਇਰ ਪੜ੍ਹੇ ਹੋਏ ਨੇ, ਗੁਰੂ ਸਾਹਿਬ ਦੀ ਬਾਣੀ ਨਾਲ ਪੰਜਾਹ ਪੰਜਾਹ ਸੱਠ ਸੱਠ ਸਾਲ ਦੇ ਜੁੜੇ ਹੋਏ ਨੇ, ਉਹ ਲੋਕ ਬੈਠ ਕੇ ਇਸ ਚੀਜ਼ ਦੇ ਮਸਾ ਜਿਹੜਾ ਮਸਲਾ ਇਸ ਤਰ੍ਹਾਂ ਦੇ ਨੇ ਉਹਨਾਂ ਦੇ ਹੱਲ ਕੱਢ ਸਕਦੇ, ਵਰਨਾ ਮਤਲਬ ਜਿਹੜਾ ਮਾਹੌਲ ਹੈ ਉਹ ਸ਼ਾਂਤੀਪੂਰਵਕ ਦੀ ਥਾਂ ਗਰਮ ਹੋ ਸਕਦਾ।
ਜੀ ਜੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਯੂਟਿਊਬਰ ਰਾਠੀ ਹੈ ਉਹ ਹਰਿਆਣੇ ਦਾ ਜੱਟ ਹੈ, ਜੱਟ ਘਰਾਂ ਚੋਂ ਆਉਂਦਾ ਉਹ, ਤੇ ਉਸ ਨੂੰ ਨੈਟ ਤੇ ਦੁਬਾਰਾ ਮਾਫੀ ਮੰਗਣ ਦੀ ਲੋੜ ਹੈ, ਐਸਜੀਪੀ ਨਾਲ ਸੰਪਰਕ ਕਰੇ? ਕਿਉਂਕਿ ਦੇਖੋ ਜਿਹੜਾ ਮਾਹੌਲ ਹੈ, ਜਿਵੇਂ ਤੁਸੀਂ ਕਿਹਾ, ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਇਹ ਜਿਹੜਾ ਮੁੱਦਾ ਹੈ ਲਗਾਤਾਰ ਵੱਧਦਾ ਹੀ ਜਾ ਰਿਹਾ, ਕਿਉਂਕਿ ਉਹਦੇ ਪਰਿਵਾਰ ਤੱਕ ਲੋਕ ਪਹੁੰਚ ਚੁੱਕੇ ਨੇ।
ਦੇਖੋ ਜੀ, ਜਿਹੜਾ ਧਰਮ ਨਾਲ ਸੰਬੰਧਿਤ ਮਸਲਾ ਹੁੰਦਾ, ਪਹਿਲੀ ਗੱਲ ਤਾਂ ਇਹਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਦੇਣੀ ਚਾਹੀਦੀ ਹੁੰਦੀ।
ਜੀ ਜੀ
ਜਿਹੜੇ ਵੀ ਬੰਦੇ ਇਹਦੇ ਮੂਹਰੇ ਹੁੰਦੇ ਨੇਗੇ, ਪਤਵੰਤੇ ਹੁੰਦੇ ਨੇ, ਆਕਾ ਹੁੰਦੇ ਨੇ, ਜਾਂ ਉਹਨਾਂ ਨੂੰ ਇਹ ਕੰਮ ਕਰਨਾ ਹੁੰਦਾ, ਨਾ ਹੀ ਉਹ ਦੂਜਿਆਂ ਨੂੰ ਦੇ ਕਿਸੇ ਕੰਮ ਨੂੰ ਬਰਦਾਸ਼ਤ ਕਰਦੇ ਹੁੰਦੇ ਨੇ। ਇਸ ਕਰਕੇ ਮਤਲਬ ਜਿਹੜੇ ਵੀ ਇਹਨਾਂ ਦੇ ਕੰਮ ਨੇਗੇ, ਇਹ ਜੋ ਇਹਨਾਂ ਨੂੰ ਠੀਕ ਲੱਗਦਾ ਤਾਂ ਉਹ ਠੀਕ ਹੈ ਹੋ ਜਾਂਦੇ ਆ, ਜਿਹੜਾ ਕੋਈ ਹੋਰ ਕਰਦਾ ਉਹ ਗਲਤ ਹੋ ਜਾਂਦੇ ਆ। ਗੱਲ ਕਰ ਵੀ ਜੇ ਉਹਦੇ ਵਿੱਚ ਕੋਈ ਅਪੱਧਰ ਮਤਲਬ ਵਰਤਿਆ ਗਿਆ ਜਾਂ ਕੋਈ ਛੇੜਖਾਨੀ ਕੀਤੀ ਗਈ ਤਾਂ ਮਾੜੀ ਗੱਲ ਹੈ। ਮਤਲਬ ਨਹੀਂ ਤਾਂ
ਡਾ- ਡਾਕਟਰ ਸਾਹਿਬ, ਇੱਕ ਅ, ਮੈਂ ਇੱਕ ਗੱਲ ਯਾਦ ਆ ਗਈ, ਇੱਕ ਸਾਲ ਪਹਿਲਾਂ ਨਾ ਮੈਂ ਇੱਥੇ ਬੈਠ ਕੇ ਇੱਕ ਲਾਈਵ 'ਚ ਬੋਲਿਆ ਸੀ, ਸ਼ਰਮਾ ਜੀ ਮੇਰੇ ਨਾਲ ਸੀ। ਇੱਕ ਦਰਬਾਰ ਸਾਹਿਬ 'ਚ ਲੜਕੀ ਨੇ ਅ, ਯਾਨੀ ਕਿ ਉੱਥੇ ਤਾਂ ਉਹ ਪਰਿਕਰਮਾ ਕਰਦੇ ਹੋਏ ਆਪਣਾ ਉਹ ਕਰ ਰਹੀ ਹੈ, ਕਿ ਯਾਨੀ ਪਾਠ ਸੁਣ ਰਹੀ ਹੈ, ਮੂੰਹ 'ਚ ਪਾਠ ਬੋਲ ਰਹੀ ਹੈ, ਪਰ ਉਸਨੇ ਬਾਅਦ ਵਿੱਚ ਉਹੀ ਵੀਡੀਓ ਦੇ ਉੱਪਰ ਗਾਣਾ ਲਗਾਤਾ ਪੰਜਾਬੀ ਤੇ ਉਹਦਾ ਇੱਕ ਵੀਡੀਓ ਵਾਇਰਲ ਹੋਇਆ। ਅਸੀਂ ਉਹ ਖਬਰ ਵੀ ਕੀਤੀ ਸੀ, ਪਰ ਐਸਜੀਪੀਸੀ ਨੇ ਉਸ ਲੜਕੀ ਤੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ ਜੀ, ਐਸਜੀਪੀਸੀ ਜਦੋਂ ਪੰਜਾਬ ਦੇ ਵਿੱਚ ਹੋਰਾਂ ਧਰਮਾਂ ਦੇ ਜਿਹੜੇ ਸਕੂਲ ਨੇ, ਕਾਲਜ ਨੇ, ਉਦੋਂ ਉਹ ਤਰੱਕੀ ਕਰੀ ਜਾਂਦੇ ਨੇ, ਇਹਨਾਂ ਦੇ ਤਰੱਕੀ ਕਿਉਂ ਨਹੀਂ ਕਰਦੇ? ਇਹ ਉਦੋਂ ਤਾਂ ਇਸ ਗੱਲ ਤੇ ਚੁੱਪ ਰਹਿ ਜਾਂਦੇ ਨੇ। ਮਤਲਬ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ, ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਜਿਹਦੇ ਨਾਲ ਪੰਜਾਬ ਦੇ ਵਿੱਚ ਸਿੱਖ ਧਰਮ ਜਿਹੜਾ ਹੈ ਸਭ ਤੋਂ ਵੱਧ ਗਿਣਤੀ ਦੇ ਵਿੱਚ ਪੰਜਾਬ ਹੈ। ਇਸ ਕਰਕੇ ਜਦੋਂ ਪੰਜਾਬ ਦੇ ਵਿੱਚ ਕੋਈ ਹੋਰ ਸਿੱਖਿਆ ਸੰਸਥਾ ਤਰੱਕੀ ਕਰਦੀ ਹੈ, ਉਦੋਂ ਨਹੀਂ ਇਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ, ਕਿਉਂਕਿ ਵੀ ਇੱਥੇ ਗਿਣਤੀ ਸਾਡੀ ਜ਼ਿਆਦੇ, ਆਮਦਨ ਦੇ ਸਾਧਨ ਸਾਡੇ ਕੋਲੇ ਜ਼ਿਆਦੇ, ਤੇ ਆਰੀਆ ਸਮਾਜੀਆਂ ਦੇ ਸਕੂਲ ਜਾਂ ਕਾਲਜ ਨੇ ਉਹ ਵਧੀਆ ਬਣੀ ਜਾਂਦੇ ਨੇ, ਉਦੋਂ ਨਹੀਂ ਹਿਰਦੇ ਹਿਰਦੇ ਵਲੂੰਧਰੇ ਜਾਣੇ ਚਾਹੀਦੇ। ਮਤਲਬ ਕਹਿਣ ਦਾ ਭਾਵ ਹੈ, ਜਦੋਂ ਕੋਈ ਆਪਦੀ ਤਰੱਕੀ ਤੋਂ ਵੱਧ ਹੋਰ ਧਰਮ ਦਾ ਕੋਈ ਤਰੱਕੀ ਕਰਦਾ, ਉਦੋਂ ਹਿਰਦੇ ਵਲੂੰਧਰੇ ਜਾਣੇ ਚਾਹੀਦੇ, ਤਾਂ ਕਿ ਮਤਲਬ ਉਦੋਂ ਵੱਧ ਤਰੱਕੀ ਕਰਕੇ ਸਿੱਖ ਕੌਮ ਨੂੰ ਵੱਧ ਸਹੂਲਤਾਂ ਦੇਣ, ਫੇਰ ਮਤਲਬ ਗੱਲ ਬਣ ਸਕਦੀ ਹੈ। ਨਹੀਂ ਤਾਂ ਮਤਲਬ ਇਹ ਆਪਸ ਦੇ ਵਿੱਚ ਰੌਲਾ ਰਾਜ ਜਿਹੜਾ ਕੀ ਹੈ, ਆਕਾ ਲੋਕ ਨੇ ਉਹ ਮਤਲਬ ਸ਼ਾਂਤੀ ਨੂੰ ਪਸੰਦ ਨਹੀਂ ਕਰਦੇ ਹੁੰਦੇ, ਉਹ ਮਾੜਾ ਮੋਟਾ ਕਜੀਆ ਕਲੇਸ਼ ਕੋਈ ਨਾ ਕੋਈ ਖੜਾ ਰੱਖਦੇ ਨੇ, ਜਿਹੜੀਆਂ ਜਿਹਦੀਆਂ ਇਸ ਦੇ ਵਿੱਚ ਵੀਹ ਤੀਹ ਸਾਲ ਦੀਆਂ ਕਾਫੀ ਉਦਾਹਰਨ ਹੈ।
ਚਲੋ ਡਾਕਟਰ ਸਾਹਿਬ, ਅੰਤ ਵਿੱਚ, ਡਾਕਟਰ ਸਾਹਿਬ ਅੰਤ ਵੀ ਅੰਤ ਵਿੱਚ ਆਨਾ, ਮੈਂ ਨਹੀਂ ਚਾਹੁੰਦਾ ਪੰਜਾਬ ਦਾ ਮਾਹੌਲ ਖਰਾਬ ਹੋਵੇ। ਕੀ ਰਾਠੀ ਨੂੰ ਮਾਫੀ ਮੰਗਣ ਦੀ ਲੋੜ ਹੈ? ਜਾਂ ਦੇਖੋ ਉਹਦੇ ਘਰ ਤੱਕ ਸਿੱਖ ਕੌਮ ਦੇ ਲੋਕ ਪਹੁੰਚ ਚੁੱਕੇ ਨੇ, ਉਹਨੂੰ ਆਪਣੀ ਘਰ ਦੀ ਪਰਵਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ। ਕੱਲਾ ਰਾਠੀ ਨਹੀਂ, ਜਿਹੜੇ ਵੀ ਜੇ ਯੂਟਿਊਬਰ ਨੇ ਜਿਹੜੇ ਕਿਸੇ ਵੀ ਧਰਮ ਨੂੰ ਯਾਨੀ ਕਿ ਬਦਨਾਮ ਕਰਦੇ ਆ।
ਦੇਖੋ ਜੀ, ਜੇ ਉਹਨੇ ਕੋਈ ਬਦਨਾਮ ਕਰਨ ਵਾਲੀ ਗੱਲ ਹਰਕਤ ਗਲਤ ਕੀਤੀ ਹੈ ਤਾਂ ਉਹਨੂੰ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ। ਤੇ ਜੇ ਕੋਈ ਮਤਲਬ ਉਹ ਤਾਂ ਦੇਖੇ ਤੋਂ ਪਤਾ ਲੱਗ ਸਕਦਾ, ਜਾਂ ਬੁੱਧੀਜੀਵੀ ਲੋਕ ਨੇ ਜਿਹੜੇ ਉਹ ਦੇਖਣ, ਉਹ ਇਸ ਗੱਲ ਤੇ ਕੋਈ ਫੈਸਲਾ ਲੈਣ, ਉਹ ਕਹਿਣ ਵੀ ਹਾਂ ਭਾਈ ਇਹ ਗਲਤ ਕੰਮ ਹੋਇਆ ਹੈਗਾ, ਆਹ ਗਲਤ ਠੀਕ ਹੋਇਆ, ਆਹ ਗਲਤ ਹੋਇਆ।
ਹੂੰ।
ਉਹ ਤਾਂ ਫਿਰ ਉਹਨਾਂ ਦੇ ਦੇਖਣ ਵਾਲੇ ਜਾਂ ਬੁੱਧੀਜੀਵੀਆਂ ਦਾ ਕੰਮ ਹੈ। ਜੇ ਆਪਾਂ ਕਹੀਏ ਵੀ ਆਮ ਪਬਲਿਕ, ਇਹ ਪਬਲਿਕ ਦਾ ਸਾਰੀ ਦਾ ਕੰਮ ਥੋੜੀ ਹੈ। ਪਬਲਿਕ ਨੇ ਤਾਂ ਮਤਲਬ ਆਪਾਂ ਜਿਹੜੇ ਬੁੱਧੀਜੀਵੀ ਲੋਕ ਸੀਗੇ ਉਹਨਾਂ ਨੂੰ ਪਾਵਰਾਂ ਦੇਤੀਆਂ ਵੀ ਉਹ ਲੋਕ ਭਾਈ ਇਸ ਚੀਜ਼ ਦੇ ਉੱਤੇ ਵਿਚਾਰ ਵਟਾਂਦਰਾ ਕਰਨ, ਜੇ ਕੋਈ ਤਾਂ ਕਿ ਪਿੱਛੇ ਜੇ ਕੋਈ ਹੋਇਆ ਉਹਦੇ ਵਾਸਤੇ ਵੀ ਤੇ ਅੱਗੇ ਤੋਂ ਨਾ ਹੋਵੇ ਇਹੋ ਜਿਹੀ ਘਟਨਾ, ਉਹਦੇ ਬਾਰੇ ਵੀ ਸੋਚ ਵਿਚਾਰ ਕਰਕੇ ਕੋਈ ਫੈਸਲਾ ਜਿਹੜਾ ਉਹ ਮਤਲਬ ਉਹ ਕੀਤਾ ਜਾਣਾ ਚਾਹੀਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕੀਤੇ ਜਾਣੇ ਚਾਹੀਦੇ ਨੇ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਸਰਬ ਸਿੱਖ ਪ੍ਰਵਾਨਿਤ, ਕਿਉਂਕਿ ਬਹੁਤ ਚੀਜ਼ਾਂ ਆਈਆਂ ਆਈਆਂ ਨੇ ਵੀ ਜਿਹੜੀਆਂ ਸਰਬ ਸਿੱਖਾਂ ਦੀਆਂ ਪ੍ਰਵਾਨਿਤ ਨਹੀਂ ਹੈਗੀਆਂ, ਉਹ ਫੈਸਲੇ ਮਤਲਬ ਇਸ ਤਰ੍ਹਾਂ ਦੇ ਆ ਜਿਹੜੇ ਉਹ ਦੁਵਿਧਾ ਖੜੀ ਕਰਦੇ ਆ। ਦੁਵਿਧਾ ਖੜੀ ਨਾ ਹੋਵੇ, ਜੋ ਵੀ ਹੋਵੇ ਤਾਂ ਉਹ ਗੁਰੂ ਦੇ ਭਾਣੇ ਦੇ ਆਸ਼ੇ ਦੇ ਮੁਤਾਬਕ ਹੀ ਹੋਣਾ ਚਾਹੀਦਾ।
ਤੇ ਸਹੀ ਗੱਲ ਕਹੀ ਵੀ ਤੁਸੀਂ, ਇਹ ਸਹੀ ਕਹਿ ਰਹੇ ਹੋ ਵੀ ਕੋਈ ਇਹਦੀ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਆਪਣੇ ਜਿਹੜੇ ਜਥੇਦਾਰ ਨੇ ਉਹ ਕਦੇ ਐਵੇਂ ਇਸਤੇਮਾਲ ਨਹੀਂ ਸ਼ਬਦ ਕਰਦੇ ਜਿਹੜੇ ਉਹਨਾਂ ਨੇ ਕਹੇ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਕਹਿੰਦੇ ਵੀ ਆਪਣੀ ਗਲਤੀ ਮੰਨ ਲੈ, ਤੈਨੂੰ ਛੱਡ ਦਾਂਗੇ, ਯਾਨੀ ਕਿ ਇਸ ਤੇ ਕੋਈ ਮਾਹੌਲ ਹੋਰ ਵੀ ਖਰਾਬ ਹੋ ਸਕਦਾ।
ਹਾਂਜੀ, ਫਿਰ ਦੇਖੋ, ਕਿਹਾ ਤਾਂ ਹੈਗਾ, ਕਹਿਣਾ ਚਾਹੀਦਾ ਜੇ ਮਤਲਬ ਉਹਦਾ ਕੋਈ ਸਟੈਪ ਗਲਤ ਹੈ, ਜਥੇਦਾਰ ਸਾਹਿਬ ਨੇ ਤਾਂ ਹੀ ਕਿਹਾ। ਗੱਲ ਕਰ ਜੇ ਵੀ ਜਿਹੜੀਆਂ ਚੀਜ਼ਾਂ ਸੰਸਥਾਵਾਂ ਨੇ, ਜਿਹੜੀਆਂ ਕਮੇਟੀਆਂ ਨੇ ਜਾਂ ਜਿਹੜੇ ਅਹੁਦੇ ਨੇ ਜਾਂ ਜਿਹੜੀਆਂ ਪਦਵੀਆਂ ਨੇ, ਜੇ ਉਹ ਸਰਬ ਪ੍ਰਵਾਨਿਤ ਨੇ, ਸਭ ਮਤਲਬ ਸਿੱਖ ਕੌਮ ਨੇ ਪ੍ਰਵਾਨ ਕੀਤੀਆਂ ਹੋਈਆਂ ਨੇ ਤੇ ਸਾਰੇ ਉਹਨਾਂ ਦੇ ਨਾਲ ਨੇ, ਤਾਂ ਬਾਕੀ ਮਤਲਬ ਜਿਹੜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ।
ਨਹੀਂ, ਫਿਰ ਇਸ ਤੇ ਜੇ ਕਾਰਵਾਈ ਤਾਂ ਨਹੀਂ ਹੋਣੀ ਚਾਹੀਦੀ, ਪਰ ਜਿਹੜਾ ਹੁਣ ਐਸਜੀਪੀਸੀ ਨੇ ਮੋਦੀ ਸਰਕਾਰ ਨੂੰ ਵੀ ਕਹਿਤਾ ਹੈ ਕਿ ਉਹਨੂੰ ਜਰਮਨੀ ਤੋਂ ਲਿਆਂਦਾ ਜਾਵੇ, ਤੁਹਾਨੂੰ ਲੱਗਦਾ ਹੈ ਮੋਦੀ ਸਰਕਾਰ ਸਾਥ ਦੇਗੀ ਐਸਜੀਪੀਸੀ ਦਾ?
ਦੇਖੋ ਜੀ, ਹੁਣ ਇਹ ਤਾਂ ਵੀ ਇਹਦੇ ਬਾਰੇ ਕਹਿ ਸਕਦਾ, ਸਾਥ ਦੇਣਾ ਚਾਹੀਦਾ। ਉਹ ਦੇਖੋ ਵੀ ਜੇ ਪਹਿਲੀ ਗੱਲ ਤਾਂ ਇਹ ਗੱਲ ਹੋ ਕਲੀਅਰ ਹੋਵੇ ਨਾ ਵੀ ਉਹਦੇ ਜਿਹੜੀ ਕਾਰਵਾਈ ਆ ਉਹ ਗਲਤ ਉਹਨੇ ਕੀਤਾ, ਜੇ ਉਹਨੇ ਕੋਈ ਚੀਜ਼ ਗਲਤ ਕੀਤੀ ਹੈ ਉਹ ਮਾਫੀ ਮੰਗ ਕੇ ਸਰ ਸਕਦਾ ਹੈ। ਫਿਰ ਉਹਨੂੰ ਸੱਦਣ ਦੀ ਸ਼੍ਰੋਮਣੀ ਕਮੇਟੀ ਜਥੇਦਾਰ ਸਾਹਿਬ ਵੱਲੋਂ ਤਾਂ ਕੋਈ ਹੁਕਮ ਹੋ ਸਕਦਾ ਹੈ, ਮਤਲਬ ਸ਼੍ਰੋਮਣੀ ਕਮੇਟੀ ਤਾਂ ਇੱਕ ਆਪ ਮੁਲਾਜ਼ਮ ਟਾਈਪ ਜਿਹਾ ਆ ਜਾਂਦੀ ਹੈ, ਤਨਖਾਹਾਂ ਵਾਲਾ ਉਹ ਸਿਸਟਮ ਹੁੰਦਾ। ਦੇਖੋ ਵੀ ਕਿਵੇਂ ਕਹਿੰਦੇ ਆ, ਜਿਵੇਂ ਜੋ ਵੀ ਸਿਆਣੇ ਬੰਦੇ ਕਹਿੰਦੇ ਆ, ਮਤਲਬ ਗੱਲ ਆਪਾਂ ਨੂੰ ਤਾਂ ਇਹੀ ਹੈ ਵੀ ਸ਼ਾਂਤੀ ਭੰਗ ਨਾ ਹੋਵੇ। ਇਹਦੇ ਵਿੱਚ ਕਿਸੇ ਕੌਣ ਮਾਫੀ ਮੰਗਦਾ, ਕੌਣ ਮਾਫੀ ਦਿੰਦਾ, ਇਸ ਵਿਸ਼ੇ 'ਚ ਨਾ ਪਿਆ ਜਾਵੇ। ਮਾਹੌਲ ਪੰਜਾਬ ਦਾ ਕਿਉਂਕਿ ਪਹਿਲਾਂ ਹੀ ਬਾਰਡਰ ਸਟੇਟ ਹੈ, ਇੱਕ ਉਹ ਫੌਜ ਵਾਲਾ ਪੈ ਰਹੇਗਾ ਤੇ ਜਥੇਦਾਰ ਸਾਹਿਬ ਦਾ ਜਿਹੜਾ ਸਾਬਕਾ ਨੇ ਉਹਨਾਂ ਦੇ ਬਿਆਨ ਆ ਗਏ, ਮਤਲਬ ਇਸ ਤਰ੍ਹਾਂ ਗੱਲ ਨੂੰ ਪੰਜਾਬ ਦੇ ਪ੍ਰਤੀ ਸੰਜੀਦਾ ਰੱਖ ਕੇ ਇਸ ਗੱਲ ਦਾ ਕੋਈ ਨਿਪਟਾਰਾ ਕੀਤਾ ਜਾਣਾ ਚਾਹੀਦਾ ਔਰ ਜਲਦੀ ਕੀਤਾ ਜਾਣਾ ਚਾਹੀਦਾ।
ਕਿਉਂਕਿ ਜੇਕਰ ਇਹ ਇਹ ਅਜਿਹੇ ਯੂਟਿਊਬਰ ਨੂੰ ਕੋਈ ਮਾੜੀ ਮੋਟੀ ਸਜ਼ਾ ਮਿਲੇਗੀ ਤਾਂ ਜਿਹੜੇ ਹੋਰ ਵੀ ਅਜਿਹੇ ਯੂਟਿਊਬਰ ਨੇ ਉਹਨਾਂ ਨੂੰ ਵੀ ਅਕਲ ਆਏਗੀ। ਡਾਕਟਰ ਸਾਹਿਬ, ਮੈਂ ਤਾਂ ਕਹਿ ਰਿਹਾ
ਦੇਖੋ ਜੀ, ਯੂਟਿਊਬਰ ਨੂੰ ਵੀ ਸਜ਼ਾ ਹੋਣੀ ਚਾਹੀਦੀ, ਮਿਲਣੀ ਚਾਹੀਦੀ ਹੈ। ਜੇ ਜੇ ਕੋਈ ਵੀ ਗਲਤ ਕੰਮ ਕਰਦਾ ਜੀ ਸਿੱਖ, ਜੋ ਵੀ ਸਿੱਖ ਸਰਬ ਸਿੱਖ ਪ੍ਰਵਾਨਿਤ ਕੰਮ ਨਹੀਂ ਹੈਗਾ, ਉਹ ਉਹਦੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ।
ਕੋਈ ਵੀ ਕੰਮ ਹੈ, ਇਕੱਲੀ ਫਿਲਮ ਦਾ ਕੀ, ਕੋਈ ਹੋਰ ਵੀ ਸਿੱਖੀ ਦੇ ਵਿੱਚ ਵੀ ਕੰਮ ਨੇਗੇ, ਜੇ ਕੋਈ ਵੀ ਸਿੱਖਾਂ ਨੂੰ ਪ੍ਰਵਾਨਿਤ ਕੰਮ ਨਹੀਂ ਕੋਈ ਹੈ ਉਹ ਕਰਦਾ ਤਾਂ ਮਤਲਬ ਤਾਂ ਉਹਦਾ ਜਿਹੜਾ ਫੈਸਲਾ ਉਹ ਜਲਦੀ ਹੋਣਾ ਚਾਹੀਦਾ। ਇਹਦੇ ਨਾਲ ਜਿਹੜੀ ਭੰਬਲ ਭੂਸੇ ਦੀ ਸਥਿਤੀ ਹੈ ਉਹ ਕਲੀਅਰ ਹੋ ਜਾਂਦੀ।
ਚਲੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਲਾਈਵ 'ਚ ਮੇਰਾ ਸਾਥ ਦਿੱਤਾ।
ਧੰਨਵਾਦ।
ਸੋ ਦੋਸਤੋ, ਇਹ ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਇੱਕ ਯੂਟਿਊਬਰ ਜਿਸ ਨੇ ਕਿ ਸਿੱਖ ਗੁਰੂਆਂ ਦੇ ਬਾਰੇ ਇੱਕ ਵੀਡੀਓ ਪਾਇਆ ਤੇ ਉਸ ਵੀਡੀਓ ਤੋਂ ਬਾਅਦ ਕਾਫੀ ਬਵਾਲ ਖੜਾ ਹੋਇਆ, ਜੋ ਕਿ ਜਰਮਨੀ ਵਿੱਚ ਰਹਿੰਦਾ ਹੈ ਅਤੇ ਉਸਦਾ ਜਿਹੜਾ ਪਿਛੋਕੜ ਹੈ ਉਹ ਹਰਿਆਣੇ ਤੋਂ ਹੈ ਤੇ ਉਸਦੇ ਘਰ ਤੱਕ ਪਹੁੰਚ ਚੁੱਕੇ ਨੇ ਸਿੱਖ ਜਥੇਬੰਦੀਆਂ ਦੇ ਲੋਕ। ਹਾਲਾਂਕਿ ਉਸਨੇ ਵੀਡੀਓ ਡਿਲੀਟ ਕਰਤਾ ਹੈ, ਪਰ ਐਸਜੀਪੀਸੀ ਦਾ ਕਹਿਣਾ ਹੈ ਕਿ ਇਸ ਵੀਡੀਓ ਡਿਲੀਟ ਕੀਤੀ ਹੈ, ਉਹ ਕੋਈ ਨਾ ਕੋਈ ਛੇੜਖਾਨੀ ਕਰਕੇ ਦੁਬਾਰਾ ਵੀਡੀਓ ਪਾਏਗਾ। ਹਾਲਾਂਕਿ ਐਸਜੀਪੀਸੀ ਨੇ ਮੰਗ ਵੀ ਕੀਤੀ ਹੈ ਕਿ ਉਸ ਨੂੰ ਭਾਰਤ ਸਰਕਾਰ ਤੋਂ ਉਸ ਨੂੰ ਜਰਮਨੀ ਤੋਂ ਲਿਆਂਦਾ ਜਾਵੇ ਤੇ ਮਾਫੀ ਮੰਗਾਈ ਜਾਵੇ। ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਜਿਹੜਾ ਯੂਟਿਊਬਰ ਹੈ ਮਾਫੀ ਕਿਉਂ ਨਹੀਂ ਮੰਗ ਰਿਹਾ, ਕਿਉਂਕਿ ਸਿੱਖ ਧਰਮ ਦੇ ਲੋਕਾਂ ਵਿੱਚ ਬਹੁਤ ਯਾਨੀ ਗੁੱਸਾ ਪਾਇਆ ਜਾ ਰਿਹਾ ਉਸ ਵਿਅਕਤੀ ਦੇ ਖਿਲਾਫ, ਉਹਦੇ ਘਰ ਦੇ ਖਿਲਾਫ। ਅਸੀਂ ਨਹੀਂ ਚਾਹੁੰਦੇ ਕੋਈ ਮਾਹੌਲ ਖਰਾਬ ਹੋਵੇ। ਜੇਕਰ ਇਹ ਯੂਟਿਊਬਰ ਰਾਠੀ ਜੇਕਰ ਸਾਡਾ ਇਹ ਪ੍ਰੋਗਰਾਮ ਦੇਖ ਰਿਹਾ ਤਾਂ ਮੈਂ ਆਪਣੇ ਚੈਨਲ ਵੱਲੋਂ ਅਪੀਲ ਕਰਦਾ, ਬੇਨਤੀ ਕਰਦਾ ਵੀ ਸਰ ਮਾਫੀ ਮੰਗ ਲਓ, ਕੁਛ ਨਹੀਂ ਜਾਂਦਾ। You are wrong. ਸਿੱਖ ਧਰਮ ਦੇ ਗੁਰੂਆਂ ਦੇ ਬਾਰੇ ਤਾਂ ਕਿਸੇ ਨੂੰ ਵੀ ਕੋਈ ਪਰਮਿਸ਼ਨ ਨਹੀਂ ਹੈ ਕਿ ਉਹ ਫਿਲਮ ਵਿੱਚ ਪ੍ਰਮੋਟ ਕਰ ਸਕੇ ਜਾਂ ਐਨੀਮੇਸ਼ਨ 'ਚ। ਤੁਸੀਂ ਗਲਤ ਕੀਤਾ ਜੋ ਕੀਤਾ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਿਅਕਤੀ ਠੀਕ ਹੈ ਜਾਂ ਗਲਤ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਤੁਹਾਡੇ ਕਮੈਂਟ ਹੀ ਅਜਿਹੇ ਯੂਟਿਊਬਰ, ਇਕੱਲਾ ਇਹ ਨਹੀਂ, ਹੋਰ ਵੀ ਇਸ ਤਰ੍ਹਾਂ ਦੇ ਕਾਫੀ ਯੂਟਿਊਬਰ ਨੇ ਜੋ ਗੰਦ ਪਾ ਰਹੇ ਨੇ, ਉਹਨਾਂ ਨੂੰ ਅਕਲ ਦੇ ਦਿਖਾਣੀ ਹੈ ਤੁਸੀਂ। ਤੇ ਦੋਸਤੋ, ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਨੂੰ ਦੁਬਾਰਾ ਮਿਲਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਦੇ ਵਿੱਚ, ਤੇ ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਚਲਦੀਆਂ ਹੋਰ ਖਬਰਾਂ। ਤੇ ਦੋਸਤੋ, ਮੈਨੂੰ ਦਿਓ ਫਿਲਹਾਲ ਲਈ ਇਜਾਜ਼ਤ, ਧੰਨਵਾਦ।